ਉਹਨੇ ਇੱਕ ਪਰਨ ਕੀਤਾ ਸਤਿਗੁਰੂ ਤੁਹਾਡੇ ਚਰਨਾਂ ਦੀ ਸੇਵਾ ਤੋਂ ਬਿਨਾ ਕੋਈ ਸ਼ਕਣਾ ਨਹੀਂ ਸਤਿਗੁਰੂ ਰੋਜ ਜਾਂਦੇ ਨੇ ਪਲੰਗ ਤੇ ਬੈਠਦੇ ਨੇ ਮਾਤਾ ਜੀ ਚਰਨਤ ਹੁੰਦੇ ਆ ਅੱਜ ਉਦਾਸ ਸਨ istri ਹੈ ਨਾ ਹਜ਼ੂਰ ਨੇ ਕਿਹਾ ਜੋ ਉਦਾਸੀ ਕੀ ਕਹਿਣ ਲੱਗੇ ਜੀ ਮੈਂ ਚਾਨੀ ਆ ਔਰਤ ਹਾਂ ਮੇਰੀ ਕੁੱਖ ਨੂੰ ਭਾਗ ਲਗੇ ਹਜ਼ੂਰ ਨੇ ਕਿਹਾ ਆਪਾ ਬਚਨ ਕੀ ਕੀਤਾ ਹੈ ਵਾਸ਼ਨਾ ਹੈ ਕਿ ਸਿਰ ਪੁੱਤਰ ਲਈ ਕਹਿਣ ਲੱਗੇ ਮੈਂ ਚਾਨਨੀ ਆ ਮੇਰੀ ਗੋਦ ਚ ਪੁੱਤਰ ਖੇਡੇ ਹਜ਼ੂਰ ਨੇ ਕਿਹਾ ਸਵੇਰੇ ਸੰਗਤ ਚ ਆਓ ਇਹੋ ਜਿਹਾ ਪੁੱਤਰ ਦਿਆਂਗੇ ਤੇਰੀ ਗੋਦ ਕਦੀ ਖਾਲੀ ਨਹੀਂ ਹੋਵੇਗੀ ਦੂਜੀਆਂ ਗੋਦਾਂ ਖਾਲੀ ਹੋ ਸਕਦੀਆਂ ਸਵੇਰੇ ਭਰੀ ਸੰਗਤ ਚ ਮਾਤਾ ਜੀ ਆਏ ਸਤਿਗੁਰਾਂ ਨੇ ਕਿਹਾ ਸਤਿ ਦੇਵਾ ਆ ਖਾਲਸਾ ਮੇਰਾ ਪੁੱਤਰ ਕਹਿ ਨਾਦੀ ਅੱਜ ਤੋਂ ਬਾਅਦ ਮੈਂ ਖਾਲਸਾ ਤੇਰੀ ਚੋਲੀ ਚ ਪਾਇਆ ਤੇਰੀ ਚੋਲੀ ਰਹਿੰਦੀ ਦੁਨੀਆਂ ਤੱਕ ਹੀ ਭਰਪੂਰ ਰਹੇਨੀ ਤੇਰੀ ਚੋਲੀ ਕਦੀ ਖਾਲੀ ਨਹੀਂ ਹੋਣੀ